ਹਾਲੇਲੂਇਆ। ਸਾਰੇ ਭੈਣ ਭਰਾਵਾਂ ਜੈ ਮਸੀਹ ਦੀ। I hope ਸਾਰੇ ਠੀਕ ਠਾਕ ਹੋਣਗੇ ਖੁਦਾ ਦੇ ਨਾਮ ਵਿੱਚ। ਸੋ ਅਸੀਂ ਅੱਜ ਫਿਰ ਤੋਂ ਖੁਦਾ ਦੇ ਪਾਕ ਪਵਿੱਤਰ ਕਲਾਮ ਚੋਂ ਇੱਕ ਆਇਤ ਹੋਰ ਦੇਖਾਂਗੇ। ਅਸੀਂ ਅੱਜ ਦੇਖਾਂਗੇ ਲੂਕਾ ਦੀ ਬੁੱਕ ਚੋਂ ਦੇਖਾਂਗੇ 6 ਅਧਿਆਇ ਦੀ 45 ਆਇਤ। ਹਾਲੇਲੂਇਆ। ਚੰਗਾ ਆਦਮੀ ਆਪਣੇ ਮਨ ਦੇ ਵਿਚਾਰ ਖਜ਼ਾਨੇ ਵਿੱਚੋਂ ਚੰਗੀਆਂ ਗੱਲਾਂ ਕਰਦਾ ਹੈ ਅਤੇ ਬੁਰਾ ਆਦਮੀ ਆਪਣੇ ਮਨ ਦੇ ਖਜ਼ਾਨੇ ਵਿੱਚੋਂ ਬੁਰੀਆਂ ਗੱਲਾਂ ਕਰਦਾ ਹੈ, ਕਿਉਂਕਿ ਜੋ ਮਨ ਵਿੱਚ ਭਰਿਆ ਹੋਇਆ ਹੈ, ਉਹ ਉਹਦੇ ਮੂੰਹ ਤੇ ਆਉਂਦਾ ਹੈ। ਆਮੀਨ। ਸੋ ਇੱਥੇ ਖੁਦਾ ਦਾ ਕਲਾਮ ਕਹਿ ਰਿਹਾ, ਜੋ ਚੰਗਾ ਆਦਮੀ, ਜੋ ਪਿਆਰ, ਸੱਚਾਈ, ਦਇਆ, ਚੰਗੀਆਂ ਗੱਲਾਂ ਵਾਲਾ, ਚੰਗੀਆਂ ਵਿਚਾਰਾਂ ਵਾਲਾ, ਉਹਦੇ ਮੂੰਹ ਦੇ ਬੋਲ ਚੰਗੇ ਹਨ, ਉਹ ਚੰਗਾ ਆਦਮੀ ਗਿਣਿਆ ਗਿਆ। ਔਰ ਜੋ ਇਨਸਾਨ ਵੈਰ, ਵਿਰੋਧ, ਈਰਖਾ, ਕ੍ਰੋਧ, ਬੁਰੀਆਂ ਗੱਲਾਂ ਵਾਲਾ ਹੁੰਦਾ ਹੈ, ਉਹ ਬੁਰਾ ਆਦਮੀ ਗਿਣਿਆ ਗਿਆ। ਉਹ ਜੋ ਦਿਲ ਵਿੱਚ ਭਰਿਆ ਹੈ, ਉਹ ਮੂੰਹ ਦੇ ਬੋਲਾਂ ਤੇ ਆਉਂਦਾ ਹੈ। ਆਮੀਨ। ਸੋ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਹਮੇਸ਼ਾ ਚੰਗੀਆਂ ਗੱਲਾਂ ਕਰਨੀਆਂ ਚਾਹੀਦੀਆਂ ਹਨ, ਅਸ਼ੀਸ਼ ਬਰਕਤਾਂ ਵਾਲੀਆਂ ਗੱਲਾਂ ਮੂੰਹ ਤੇ ਲਿਆਉਣੀਆਂ ਚਾਹੀਦੀਆਂ ਹਨ। ਆਮੀਨ।